ਮੈਂ ਕੁਲਦੀਪ ਕੌਰ, ਆਪਰੇਟਰ। ਸਾਨੂੰ ਇੱਥੇ ਕੰਪਨੀ ਦੇ ਵਿੱਚ 17-18 ਸਾਲ ਮਤਲਬ ਹੋ ਗਏ ਹੋਏ ਨੇ ਕੰਮ ਕਰਦਿਆਂ ਨੂੰ। ਸਾਨੂੰ ਫੈਮਿਲੀ ਦੇ ਵਿੱਚ ਵੀ ਬਹੁਤ ਪ੍ਰੋਬਲਮ ਆ ਰਹੀਆਂ ਨੇ, ਯਾਨੀ ਕਿ ਸਾਡਾ ਗੁਜ਼ਾਰਾ ਹੋਣਾ ਬਹੁਤ ਮੁਸ਼ਕਿਲ ਹੋ ਚੁੱਕਿਆ ਹੈ। ਸਾਡੇ ਤੇ ਬਹੁਤ ਜ਼ਿਆਦਾ ਜ਼ਿੰਮੇਵਾਰੀਆਂ ਨੇ ਜੋ ਕਿ ਸਾਡੀਆਂ ਨਹੀਂ ਪੂਰੀਆਂ ਹੋ ਰਹੀਆਂ ਤੇ ਸਾਨੂੰ ਮਤਲਬ ਕੰਪਨੀ ਦਾ ਕੰਟਰੈਕਟ ਵੀ ਖਤਮ ਹੋ ਚੁੱਕਿਆ ਹੈ ਤੇ ਸਾਨੂੰ 2-2 ਮਹੀਨਿਆਂ ਤੋਂ ਸੈਲਰੀ ਵੀ ਨਹੀਂ ਮਿਲ ਰਹੀ।
ਮੈਡਮ, ਜਿਸ ਤਰ੍ਹਾਂ ਤੁਸੀਂ ਕਹਿ ਰਹੇ ਹੋ ਤੇ 2-2, 3-3 ਮਹੀਨੇ ਤੋਂ ਸੈਲਰੀ ਨਹੀਂ ਮਿਲਦੀ ਵੀ, ਜੇ ਤੁਹਾਡੀ ਸਰਕਾਰ ਨਹੀਂ ਸੁਣਵਾਈ ਕਰ ਰਹੀ ਤੇ ਅਗਲਾ ਸਟੈਪ ਤੁਹਾਡਾ ਕੀ ਹੈਗਾ? ਰੋਸ ਪ੍ਰਦਰਸ਼ਨ ਤੁਹਾਡਾ ਇਸ ਤਰ੍ਹਾਂ ਜਾਰੀ ਰਹੇਗਾ?
ਹਾਂਜੀ, ਅਸੀਂ ਇਸੇ ਤਰ੍ਹਾਂ ਹੀ ਆਪਦਾ ਸੰਘਰਸ਼ ਜਾਰੀ ਰੱਖਾਂਗੇ।
ਕੀ ਨਾਮ ਹੈ ਤੁਹਾਡਾ? ਅੱਜ ਫਰਦ ਕੇਂਦਰ ਤੁਸੀਂ ਧਰਨਾ ਲਗਾ ਰਹੇ ਹੋ, ਕੀ ਸਬੰਧ ਤੇ ਲਾ ਰਹੇ ਹੋ?
ਮੇਰਾ ਨਾਮ ਮਾਨ ਸਿੰਘ ਹੈ ਜੀ, ਮੈਂ ਸੁਪਰਵਾਈਜ਼ਰ ਫਰਦ ਕੇਂਦਰ ਫਿਰੋਜ਼ਪੁਰ ਜੀ। ਵੇਖੋ ਜੀ, 17 ਤੋਂ 18 ਸਾਲ ਹੋ ਗਏ ਸਾਡੇ ਸਾਰੇ ਆਪਰੇਟਰਾਂ ਨੂੰ ਕੰਮ ਕਰਦਿਆਂ ਨੂੰ, ਜੋ ਕਿ ਸਾਰੇ ਓਵਰਏਜ ਹੋ ਚੁੱਕੇ ਹੋਏ ਨੇ। ਅੱਜ ਦੀ ਡੇਟ ਵਿੱਚ 3 ਮਹੀਨੇ ਹੋ ਗਏ, ਕੋਈ ਸੈਲਰੀ ਨਹੀਂ ਆ ਰਹੀ ਕਿਸੇ ਦੀ ਵੀ। ਫਿਰ ਸਭ ਦਾ ਘਰ ਪਰਿਵਾਰ ਹੈ ਜੀ, ਪਰਿਵਾਰ ਆ, ਬੱਚੇ ਪਾਲਣੇ ਆ, ਬੱਚਿਆਂ ਦੀਆਂ ਸਕੂਲਾਂ ਦੀਆਂ ਫੀਸਾਂ ਦੇਣੀਆਂ। ਅੱਜ ਦੀ ਡੇਟ ਦੇ ਹਰੇਕ ਪਰਿਵਾਰ ਵਿੱਚ ਵੀ ਵੇਖੋ ਜੀ, ਬੰਦੇ ਕੋਈ ਨਾ ਕੋਈ ਘਰ ਦਾ ਮੈਂਬਰ ਤਾਂ ਬਿਮਾਰ ਰਹਿੰਦਾ ਹੀ ਹੈ। ਕਿਸੇ ਡਾਕਟਰ ਕੋਲ ਦਵਾਈ ਲੈਣ ਚਲੇ ਜਾਓ, ਉਹਦੀ ਫੀਸ ਹੀ 300 ਰੁਪਈਆ। ਮੈਡੀਸਨ ਲੈਣ ਦਾ ਵੀ ਖਰਚਾ ਉਹਦੇ ਕੋਲ ਰੋਜ਼ਾਨਾ ਦਾ ਮੰਨ ਕੇ ਚੱਲੋ ਵੀ ਇੱਕ ਡਾਕਟਰ ਨੂੰ ਮੈਡੀਸਨ ਲੈਣ ਜਾਂਦੇ ਹੋ, ਚੈੱਕਅਪ ਦਾ ਵੀ 300 ਰੁਪਈਆ ਲੈਂਦਾ। ਅੱਗੋਂ ਜਾ ਕੇ ਮੈਡੀਸਨ ਲੈਂਦੇ ਲੈਂਦੇ ਵੀ ਬਹੁਤ ਟਾਈਮ ਉਹ ਫੀਸ ਖਰਚਾ ਹੁੰਦਾ। ਜਦੋਂ ਸਾਡੀ ਤਨਖਾਹ ਅਸੀਂ ਬਾਅਦ ਤੋਂ 17-18 ਸਾਲ ਪਹਿਲਾਂ ਲੱਗੇ ਸੀ, 2800 ਰੁਪਈਆ ਸੀ। ਸਰਕਾਰ ਨੇ ਵੀ 17-18 ਸਾਲਾਂ 'ਚ ਸਾਡੀ ਇੱਕ ਜਿਹੜਾ ਲੇਬਰ ਵਾਲਾ ਨਾ, ਉਹਦੀ ਉਦੋਂ ਮੰਨ ਕੇ ਚੱਲੋ ਵੀ 180 ਰੁਪਏ ਦਿਹਾੜੀ ਸੀ ਤੇ ਅੱਜ ਉਹਦੀ 650 ਰੁਪਈਆ। ਸਾਨੂੰ ਵੀ ਸਰਕਾਰ ਨੇ ਤਾਂ 17-18 ਸਾਲਾਂ 'ਚ ਆਪਦਾ ਕੰਮ ਲੈ ਲਿਆ, ਦਿਨ ਰਾਤ ਇੱਕ ਕਰਕੇ ਸਾਡੇ ਤੋਂ ਕੰਮ ਕਰਵਾ ਲਿਆ। ਜਦੋਂ ਇਹਨਾਂ ਨੇ ਗਰਦੌਰੀ ਉਹਦੀ ਸਾਰੀ ਲਾਈਵ ਕਰਾ ਲਈ, ਹਰੇਕ ਪਿੰਡ ਨਾਲ ਲਾਈਵ ਕਰਵਾ ਲਏ। ਉਹ ਜੇ ਕੋਈ ਹੜ੍ਹ ਆ ਜਾਂਦਾ ਤਾਂ ਜੀ ਫਰਦ ਕੇਂਦਰ ਵਾਲੇ ਆਪਰੇਟਰ ਸੱਦ ਲਓ, ਜੇ ਕੋਈ ਕਿਸਾਨ ਕੋਈ ਵੀ ਹੋਰ ਇਹਨਾਂ ਦਾ ਕੋਈ ਕੰਮ ਆ ਜਾਂਦਾ, ਚਲੋ ਜੀ ਫਰਦ ਕੇਂਦਰ ਵਾਲੇ ਆਪਰੇਟਰ ਸੱਦ ਲਓ। ਇਹਨਾਂ ਨੇ ਤਾਂ ਸਾਨੂੰ ਸਾਰਿਆਂ ਨੂੰ ਅਵਾਰਾ ਗਾਵਾਂ ਤਰ੍ਹਾਂ ਰੱਖਿਆ, ਜਿਹਦਾ ਦਿਲ ਕਰੇ ਉਹੀ ਡੰਗਰ ਫੜ ਕੇ ਲੈ ਜੇ, ਬਸ ਠੀਕ ਹੈ ਜੀ। ਇਹ 17-18 ਸਾਲਾਂ 'ਚ ਹੁਣ ਸਾਡੀ ਅਜੇ ਤੱਕ ਤਨਖਾਹ ਸਾਰੀ 8000 ਹੋਈ ਹੈ। 8000 ਦੇ ਵਿੱਚ ਅੱਜ ਕੱਲ੍ਹ ਕੋਈ ਗੁਜ਼ਾਰਾ ਹੋ ਜਾਊਗਾ? ਕਿਸੇ ਦਾ ਕੋਈ ਗੁਜ਼ਾਰਾ ਨਹੀਂ ਚੱਲਦਾ ਜੀ। 3 ਮਹੀਨੇ ਹੋ ਗਏ ਤਨਖਾਹਾਂ ਨਹੀਂ ਆਈਆਂ ਅਜੇ ਤੱਕ। ਕੀ ਕਰਨਗੇ ਜੀ ਉੱਥੇ ਆਪਰੇਟਰ?
ਕੀ ਤੁਸੀਂ ਮੰਗ ਪੱਤਰ ਵੀ ਦਿੱਤਾ ਡੀਸੀ ਸਾਹਿਬ?
ਅਸੀਂ ਬਹੁਤ ਵਾਰੀ ਮੰਗ ਪੱਤਰ ਦੇ ਚੁੱਕੇ ਹਾਂ ਜੀ। ਸਾਡੀ ਯੂਨੀਅਨ ਨੇ ਅੱਜ ਤੋਂ 3-4 ਮਹੀਨੇ ਪਹਿਲਾਂ ਵੀ ਇੱਕ ਵਾਰੀ ਹੜਤਾਲ ਕੀਤੀ ਸੀ। ਜਦੋਂ ਹੜਤਾਲ ਕਰਤੀ, ਕੰਪਨੀ ਨੇ ਸਾਡੀ ਸੈਲਰੀ ਪਾਤੀ ਜੀ, ਤੁਹਾਨੂੰ 20 ਦਿਨ, 20 ਤਰੀਕ ਨੂੰ ਸੈਲਰੀ ਆ ਜਾਊਗੀ। ਕਹਿੰਦੇ ਸੀ ਅੱਗੇ ਤੋਂ ਤੁਹਾਡੀ ਸੈਲਰੀ ਜਿਹੜੀ ਸੈਲਰੀ ਹੈ ਤੁਹਾਨੂੰ ਰੈਗੂਲਰ ਦਿਆ ਕਰਾਂਗੇ। ਅੱਜ ਤੱਕ ਸਾਡੀ ਸੈਲਰੀ ਜਦੋਂ ਵੀ ਆਉਂਦੀ ਹੈ, ਮਹੀਨਾ ਡੇਢ ਮਹੀਨਾ ਬਾਅਦ ਆਉਂਦੀ। ਜਦੋਂ ਕਿਤੇ ਹੜਤਾਲ ਦਾ ਰੌਲਾ ਪੈਣ ਲੱਗ ਪਿਆ, ਉਦੋਂ ਸੈਲਰੀ ਪਾ ਦਿੰਦੇ ਨੇ ਜੀ। ਇਹਨਾਂ ਦਾ ਇਹ ਕੰਮ ਹੈ ਵੀ ਚਲੋ ਠੀਕ ਆ, ਟੱਲੀਏ ਜਿਵੇਂ ਛੋਟੇ ਹੁੰਦੇ ਨਾ, ਇੱਕ ਸਾਨੂੰ ਦਿਖਾਇਆ ਗਿਆ ਸੀਗਾ ਵੀ ਜਿਹੜੇ ਨਿੱਕੇ ਨਿੱਕੇ ਹੁੰਦਿਆਂ ਨੂੰ ਕਾਰਟੂਨ ਹੁੰਦੇ ਸੀ ਕਿ ਉੱਤੋਂ ਫੜ ਕੇ ਜਿੱਧਰ ਮਰਜ਼ੀ ਘੁਮਾਈ ਫਿਰੋ, ਸਾਡੀ ਉਹ ਗੱਲ ਬਣ ਗਈ ਹੈ। ਜਿੰਨਾ
ਕਹਿਣ ਦਾ ਮਤਲਬ ਤੁਹਾਨੂੰ ਕਠਪੁਤਲੀਆਂ ਤਰ੍ਹਾਂ ਨਚਾ ਰਹੇ ਆ।
ਬਸ ਸਾਨੂੰ ਕਠਪੁਤਲੀਆਂ ਬਣਾਇਆ ਹੈ ਜੀ। ਜਦੋਂ ਦਿਲ ਕਰਦਾ ਜੀ, ਜਦੋਂ ਮਾੜਾ ਜਿਹਾ ਲੱਗਦਾ ਵੀ ਧਰਨਾ ਲੱਗੂਗਾ, ਉਦੋਂ ਤਨਖਾਹਾਂ ਪਾ ਦਿੰਦੇ ਆ। ਸਾਡੀ ਇੰਨੀ ਔਕਾਤ ਆ ਜੀ, ਸਾਨੂੰ ਧਰਨੇ ਲਾ ਲਾ ਕੇ ਤਨਖਾਹਾਂ ਲੈਣੀਆਂ ਪੈਣਗੀਆਂ।
ਜੇ ਮੰਗਾਂ
17-18 ਸਾਲ ਹੋ ਗਏ ਆ, ਅੱਜ ਕੰਪਨੀ ਦਾ ਕੰਟਰੈਕਟ ਖਤਮ ਹੋਏ ਨੂੰ 2 ਮਹੀਨੇ ਹੋ ਗਏ ਆ। ਕੰਪਨੀ ਅੱਜ ਕਹਿ ਰਹੀ ਹੈ ਸਾਡਾ ਕੰਟਰੈਕਟ ਖਤਮ ਹੋ ਚੁੱਕਾ ਹੈ, ਸਾਡੇ ਬਿੱਲ ਨਹੀਂ ਕਲੀਅਰ ਹੋਏ, ਜਦੋਂ ਬਿੱਲ ਕਲੀਅਰ ਹੋਣਗੇ ਤੁਹਾਨੂੰ ਤਨਖਾਹਾਂ ਦੇ ਦਿਆਂਗੇ।
ਇਹਦਾ ਮਤਲਬ ਤੁਸੀਂ ਲਵਾਰਸ ਵਾਲਾ ਹਿਸਾਬ ਹੋ ਗਿਆ।
ਲਵਾਰਸ ਹੀ ਹੋ ਗਏ ਨਾ ਜੀ। ਨਾ ਇੱਧਰ ਨਾ ਕਰਦੇ ਰਹੇ ਨਾ ਕਰਦੇ ਰਹੇ, ਉਹ ਗੱਲ ਆ ਨਾ। ਹੁਣ ਜਦੋਂ 17 18 ਸਾਲ ਹੋ ਗਏ, ਸਾਰੇ ਓਵਰੇਜ ਹੋ ਗਏ, ਨਾ ਕਿਸੇ ਹੋਰ ਪਾਸੇ ਨੌਕਰੀ ਕਰ ਸਕਦੇ ਆ। ਜਿਹੜੀਆਂ ਪੜ੍ਹੀਆਂ ਲਿਖੀਆਂ ਖੂਹ 'ਚ ਪੈ ਗਈਆਂ ਸਾਰਿਆਂ ਦੀਆਂ। ਨਾ ਸਰਕਾਰ ਕੋਈ ਵਾਗਡੋਰ ਪੁੱਛਦੀ ਆ। ਉਦੋਂ ਤਾਂ ਪੰਜਾਬ ਸਰਕਾਰ ਕਹਿੰਦੀ ਸੀ ਵੀ ਸਾਨੂੰ ਲਿਆਓ, ਅਸੀਂ ਤਾਂ ਜਿੰਨੇ ਪ੍ਰਾਈਵੇਟ ਸਾਰੇ ਪੱਕੇ ਕਰਾਂਗੇ। ਅੱਜ ਤੱਕ ਸਾਨੂੰ ਕਿਸੇ ਨੇ ਆਣ ਕੇ ਨਹੀਂ ਪੁੱਛਿਆ ਵੀ ਹਾਂ ਤੁਹਾਡਾ ਕੀ ਕੰਮ ਆ। ਜਦੋਂ ਕਿਤੇ ਕੰਮ ਰੁਕਣ ਲੱਗਦਾ, ਉਦੋਂ ਨੂੰ ਯਾਦ ਆ ਜਾਂਦੀ, ਚਲੋ ਠੀਕ ਆ, ਭਰਤੀ ਕੇਂਦਰ ਵਾਲੇ ਵੀ ਹੈਗੇ ਨੇ, ਇਹਨਾਂ ਦੀ ਵਾਗਡੋਰ ਪੁੱਛ ਲਈਏ। ਅੱਜ ਤੱਕ ਸਾਰਾ ਠੇਕਾ ਸਿਸਟਮ ਕਰ ਛੱਡਿਆ ਸਰਕਾਰ ਨੇ। ਸਰਕਾਰ ਨੇ ਜਿਹੜੇ ਆਮਦਨ ਵਾਲੇ ਸਾਧਨ ਨੇ, ਜਿੱਥੋਂ ਸਰਕਾਰ ਨੂੰ ਆਮਦਨ ਹੋਣੀ, ਉਹ ਤਾਂ ਕੰਪਨੀਆਂ ਨੂੰ ਦੇਣ ਲੱਗ ਪਈ। ਇਹ ਨਹੀਂ ਪਤਾ ਵੀ ਅਸੀਂ ਜਿੱਥੋਂ ਸਰਕਾਰ ਨੂੰ ਆਮਦਨ ਨਹੀਂ, ਉਹ ਡਿਪਾਰਟਮੈਂਟ ਜੇ ਉਹਦੇ ਕੋਲੇ ਰੱਖੇਗੀ ਤਾਂ ਹੀ ਆਮਦਨ ਹੋਊਗੀ ਨਾ ਸਰਕਾਰ ਨੂੰ, ਤਾਂ ਹੀ ਸਰਕਾਰ ਸਿਸਟਮ ਚਲਾ ਸਕਦੀ ਹੈ ਨਾ। ਹੁਣ ਜਿੰਨੇ ਸਾਡੇ ਵਿੱਚ ਜਿੰਨੇ ਵੀ ਮੈਂਬਰ ਆ, 100 ਦੇ ਵਿੱਚੋਂ 95% ਬੰਦੇ ਇਹੋ ਜਿਹੇ ਜਿਹੜੇ ਓਵਰੇਜ ਹੋ ਚੁੱਕੇ ਹੋਏ ਨੇ। ਪੰਜ ਪਟਵਾਰ ਨਵੀਂ ਭਰਤੀ ਕਰੀ ਜਾਂਦੀ ਆ, ਇਹਨਾਂ ਨੂੰ ਵੀ ਕਿਤੇ ਐਡਜਸਟਮੈਂਟ ਕਰੋ ਸਾਨੂੰ ਵੀ, ਵੀ ਸਾਡਾ ਹੀ ਪਰਿਵਾਰ ਨੇ, 17 18 ਸਾਲ ਹੋ ਗਏ ਤੁਹਾਡੇ ਧੱਕੇ ਖਾਣ ਦੇ ਤੁਹਾਡੇ ਕੋਲੇ, ਤੁਸੀਂ ਸਾਨੂੰ ਵੀ ਕਿਤੇ ਨਾ ਕਿਤੇ ਐਡਜਸਟਮੈਂਟ ਕਰੋ ਨਾ। ਧੰਨਵਾਦ ਜੀ। ਸਾਡੀ ਵੀ ਕੋਈ ਫਰਿਆਦ ਨੂੰ ਸੁਣਿਆ ਜਾਵੇ, ਸਾਡਾ ਵੀ ਕੋਈ ਹੀਲਾ ਵਸੀਲਾ ਕਰੋ।